ਇਹ ਯਤਨ ਹੁੰਦਾ ਕਿ ਇਸ ਮਹੀਨੇ ਵਿੱਚ ਬੱਚੇ ਪਹਾੜਾਂ ਨੂੰ ਘਟ ਜਾਣ ਤੇ ਗੁਰਮਤ ਦੀ ਜਿਹੜੀ ਉਹ ਗੁਰਤਿ ਉਹ ਗ੍ਰਹਿਣ ਕਰਨ ਇਹੋ ਕਾਰਨ ਆ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਇੱਥੇ ਜਿਹੜੇ ਇਹ ਸਾਡੇ ਗੁਰਮਤ ਦੇ ਸਵਾਗਤ ਕੀਤੇ ਜਾਂਦੇ ਮੈਂ ਬੈਠਾ ਦੇਖਦਾ ਸੀ ਤਨਤਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪਰ ਉਪਕਾਰ ਕੀਤੇ ਜਿਨ੍ਹਾਂ ਦਾ ਆਪਾਂ ਹੁਣ 350 ਸਾਲਾਂ ਸੀਸ ਬਲੀਦਾਨ ਦੇ ਕੇ ਜਦੋਂ ਬਾਬਾ ਜੀਵਨ ਸਿੰਘ ਜੀ ਆਨੰਦਪੁਰ ਦੀ ਧਰਤੀ ਤੇ ਆਉਂਦੇ ਇਹ ਵੀ ਇੱਕ ਪੜਾ ਡੜਪਰਾ ਜਿਉਂ-ਜਿਉਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਤੁਰਦੇ ਆ ਉਹ ਅਸਥਾਨ ਜਿਨ੍ਹਾਂ ਅਸਥਾਨਾਂ ਤੇ ਉਹ ਜੀਵ ਜਿਹੜੇ ਲੰਬੇ ਅਰਸੇ ਤੇ ਸਤਿਗੁਰਾਂ ਦੇ ਦਰਸ਼ਨ ਲਈ ਤਤਪਰ ਹੋਇਆ ਉੱਥੇ-ਉੱਥੇ ਪੜਾ ਬਾਬਾ ਜੀਵਨ ਸਿੰਘ ਦੇ ਹੋਏ ਤੇ ਗੁਰਦੁਆਰਾ ਬਵਾਨਗੜ ਆ ਕੇ ਆਨੰਦਪੁਰ ਸਾਹਿਬ ਸਤਗੁਰ ਜੀ ਦਾ ਸ੍ਰੀਸ ਉਸ ਧਰਤੀ ਤੇ ਸੁਸ਼ੋਭਤ ਕੀਤਾ ਗੁਰਦੁਆਰਾ ਸ੍ਰੀਸ ਗੰਜ ਜਿੱਥੇ ਸਤਗੁਰਾਂ ਦਾ ਸੰਸਕਾਰ ਕੀਤਾ ਗਿਆ ਸੀ ਇਸ ਦਾ ਤੇ ਉੱਥੇ ਆਪਾਂ ਇੱਕ ਨਿਗਾਹ ਮਾਰੀਏ ਮਾਤਾ ਗੁਜਰੀ ਜੀ ਉੱਥੇ ਬੈਠੇ ਆ ਉੱਥੇ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੈਠੇ ਆ ਜਿਸ ਵੇਲੇ ਸੰਸਕਾਰ ਹੋਇਆ ਬਾਬਾ ਜੀਵਨ ਸਿੰਘ ਨੂੰ ਪੁੱਛਿਆ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿ ਦਿੱਲੀ ਦੇ ਵਿੱਚ ਸਿੱਖਾਂ ਦਾ ਹਾਲ ਦੱਸੋ ਕੀ ਸੀ ਐਡੀ ਵੱਡੀ ਸ਼ਹਾਦਤ ਹੋਈ ਜਿਸ ਵੇਲੇ ਗੁਰੂ ਸਾਹਿਬ ਨੂੰ ਸਾਰਾ ਹਾਲ ਦੱਸਿਆ ਤੇ ਸਤਗੁਰ ਜੀ ਨੇ ਬਿਲਕੁਲ ਮੋਹਰੇ ਉਥੇ ਥੜਾ ਸਾਹਿਬ ਸਥਾਨ ਆ ਸੀਸ ਗਾਂਜ ਦੇ ਮੋਹਰੇ ਪਾਸੇ ਬੂੰਗਾ ਉਥੇ ਸਤਗੁਰਾਂ ਨੇ ਫਿਰ ਜਿਹੜੇ ਵਚਨ ਖਾਲਸਾ ਪੰਥ ਲਈ ਕੀਤੇ ਕਿ ਮੈਂ ਐਸਾ ਪੰਥ ਸਾਭ ਕੇ ਜਾਊਂਗਾ ਜੇ ਦੀ ਕੋਈ ਆਡੈਂਟੀਫਿਕੇਸ਼ਨ ਦੀ ਲੋੜ ਨਹੀਂ ਹੋਊਗੀ ਜਿਹੜਾ ਲੱਖਾਂ 'ਚ ਖੜਾ ਹੋਵੇ ਕਰੋੜਾਂ 'ਚ ਖੜਾ ਹੋਵੇ ਉਹਦੀ ਸਿਆਣ ਵਖਰੀ ਹੋਊਗੀ ਇਹ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ ਸੀਸ ਸੰਸਕਾਰ ਵਾਲੇ ਦਿਨ ਸਤਗੁਰਾਂ ਨੇ ਉਸ ਆਨੰਦਪੁਰ ਦੀ ਧਰਤੀ ਤੋਂ ਵਿਚਾਰ ਔਕਰ ਕੀਤੇ ਸੀ ਕਿ ਮੈਂ ਹੁਣ ਖਾਲਸਾ ਪ੍ਰਗਟ ਕਰੂੰਗਾ ਇਹ ਵੀ ਗੁਰੂ ਤੇਗ ਬਹਾਦਰ ਪਾਸ਼ਾ ਦੀ ਕਿਰਪਾ ਤੇ ਬਖਸ਼ਿਸ਼ ਹੋਈ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਰਚਨਾ ਵੀ ਕੀਤੀ। ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਲੰਬਾ ਨਹੀਂ ਬੋਲਣਾ ਇੱਕ ਦੋ ਵਚਨ ਕਰਕੇ ਤੁਹਾਤੋਂ ਮੈਂ ਛੁੱਟੀ ਲੈ ਲੈਣੀ ਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸ ਵੇਲੇ ਇਹ ਨਿਰਮਲ ਪੰਥ ਦੀ ਰਚਨਾ ਕੀਤੀ ਸੀ। ਕਿਉਂਕਿ ਬਾਕੀ ਪਾਤਸ਼ਾਹਾਂ ਦੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਤਿੰਨ ਦਿਹਾੜੇ ਮਨਾਏ ਜਾਂਦੇ ਆ ਪਵਿੱਤਰ ਗੁਰਪੁਰਬ ਦੇ ਰੂਪ ਦੇ ਵਿੱਚ। ਸਤਗੁਰਾਂ ਦਾ ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਤੇ ਸਤਿਗੁਰਾਂ ਦਾ ਜੋਤੀ ਜੋਤ ਦਿਵਸ ਸਾਹਿਬ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਤੇ ਜੋਤੀ ਜੋਤ ਦਿਵਸ ਮਨਾਇਆ ਜਾਂਦਾ ਗੁਰਤਾ ਗੱਦੀ ਸਤਿਗੁਰ ਜੀ ਤੌਰ ਦਰਗਾਹ ਤੋਂ ਲੈ ਕੇ ਆਏ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਇਸ ਦੁਨੀਆ ਦੀ ਪਤਾ ਸੀ ਮੈਂ ਕਿਸੇ ਵੇਲੇ ਪਵਿੱਤਰ ਗੁਰਬਾਣੀ ਨੇ ਅਗਵਾਈ ਕਰਨੀ ਆ ਗੁਰ ਸ਼ਬਦ ਜਿਹੜੀ ਸਾਨੂੰ ਸਤਿਗੁਰ ਜੀ ਨੇ ਉਸ ਪਵਿੱਤਰ ਬੈਂਚੋਂ ਮੂਲ ਮੰਤਰ ਦੀ ਰਚਨਾ ਕਰਕੇ ਸ਼ੁਰੂਆਤ ਕੀਤੀ ਇਹ ਸ਼ੁਰੂਆਤ ਨਿਰੰਤਰ ਨੌਵੇਂ ਪਾਤਸ਼ਾਹ ਨੇ ਦੇਖੋ 1604 ਸਤਗੁਰਾਂ ਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਤੇ ਸਤਗੁਰਾਂ ਦੀ ਸ਼ਹਾਦਤ 1675 ਤੇ ਗੁਰੂ ਸਾਹਿਬ ਜੀ ਨੇ ਗੁਰੂ ਦਸਮ ਪਾਤਸ਼ਾਹ ਨੇ 60 ਸਾਲ ਲਗਭਗ 60 ਤੋਂ ਵੀ ਜ਼ਿਆਦਾ ਸਮਾਂ ਉਹ ਪਵਿੱਤਰ ਗਰਬਾਣੇ ਜਿਹੜੀ ਸਤਗੁਰੂ ਗੁਰਤੇਗ 72 ਪਾਤਸ਼ਾਹ ਨੇ ਆਚਾਰੀ ਸੀ ਉਹਦੀ ਸੰਪੂਰਤਾ ਦਮਦਮੇ ਦੀ ਧਰਤੀ ਤੇ ਕੀਤੀ ਸਾਨੂੰ ਬਖਸ਼ਿਸ਼ ਕੀਤੀ ਸਤਗੁਰਾਂ ਨੇ ਅੱਜ ਸਿੱਖ ਕਈ ਵਾਰੀ ਦੌੜ ਪੈਂਦਾ ਸਰੀਰਾਂ ਦੇ ਮਗਰ ਠੀਕ ਕਿਹਾ ਸੀ ਇੱਥੇ ਦੋ ਤਰ੍ਹਾਂ ਦਾ ਮਨੁੱਖ ਦੀ ਜਿਹੜੀ ਮਨੋਵਿਗਿਆਨਕ ਆਪਾ ਜਿਹੜਾ ਅੰਦਰਲਾ ਮਰ ਜਾਂਦਾ ਇੱਕ ਤਾਂ ਡਰ ਭੈ ਦੇ ਨਾਲ ਇੱਕ ਲਾਲਚ ਦੇ ਨਾਲ ਤੇ ਸਤਗੁਰਾਂ ਨੇ ਉਸ ਪਵਿੱਤਰ ਧਰਤੀ ਦੇ ਕਿਹਾ ਸੀ ਕਿ ਮੈਂ ਖਾਲਸਾ ਇਦਾਂ ਦਾ ਰਚੂਗਾ ਜਿਹੜਾ ਨਾਂ ਭੈ ਦੇ ਵਿੱਚ ਕਿਸੇ ਭੈ ਦੇ ਵਿੱਚ ਰਹੂਗਾ ਤੇ ਨਾ ਕਿਸੇ ਲਾਲਚ ਚਾਊਗਾ ਤੇ ਜਿਹੜੇ ਨਰਵੈਤਾ ਦੇ ਵਿੱਚ ਜੀਵਨ ਜਿਉਂਦੇ ਆ ਉਹ ਸਤਗੁਰੂ ਦੀ ਦਰਗਾਹ ਦੇ ਵਿੱਚ ਸਤਕਾਰੇ ਵੀ ਜਾਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰਤੇਗ ਬਹਾਦਰ ਪਾਤਸ਼ਾਹ ਜੀ ਦੇ ਕੀਤੇ ਪਰ ਅਪਕਾਰ ਇਸ ਧਰਤੀ ਦੇ ਲੋਕ ਦੇਣਾ ਨਹੀਂ ਦੇ ਸਕਦੇ ਜੇ ਸਤਗੁਰਾਂ ਦੀ ਸ਼ਹਾਦਤ ਨਾ ਹੁੰਦੀ ਸ਼ਾਇਦ ਅੱਜ ਆਪਾਂ ਸਾਰੇ ਐਸ ਸ਼ਕਲ ਦੇ ਵਿੱਚ ਨਾ ਹੁੰਦੇ ਹੋਰ ਕਿਸੇ ਰੂਪ ਦੇ ਵਿੱਚ ਹੁੰਦੇ ਤੇ ਮੈਂ ਅਕਸਰ ਕਹਿੰਦਾ ਹੁੰਨਾ ਇਹਨੇ ਵੀ ਇੱਕ ਇਤਕਣ ਨਹੀਂ ਬਣਾ ਚਾਹੀਦਾ ਜਿਸ ਗੁਰੂ ਸਾਹਿਬ ਨੇ ਦੂਸਰਿਆਂ ਲਈ ਆਪਣਾ ਸੀਸ ਮ बलिदान ਕੀਤਾ ਚੇਤਾ ਕਰੋ ਪੰਡਤ ਕਿਰਪਾ RAM ਜੀ ਉਹ ਵੀ ਸਤ ਪੁਰਸੀ ਸਤਿਆਦ ਲੈ ਕੇ ਆਏ ਤੇ ਗੁਰੂ ਦਸਮ ਪਾਤਸ਼ਾਹ ਨੇ 9 ਸਾਲ ਦੀ ਆਜੂ ਦੇ ਵਿੱਚ ਕਿਉਂਕਿ ਪਤਾ ਸੀ ਸਤ ਗੁਰੂ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਣੀ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸਤਿਗੁਰੂ ਜੀ ਤੁਹਾਡੇ ਤੋਂ ਬਹਾਪੁਰ ਚ ਵੱਡਾ ਕੋਈ ਨਹੀਂ ਇਸ ਧਰਤੀ ਦੇ ਉੱਤੇ ਤੇ ਮੈਂ ਕਹਿਣਾ ਹੁੰਨਾ ਕਿ ਅੱਜ ਜੇ ਆਪਾਂ ਡੈਮੋਕਰੇਸੀ ਦੀ ਗੱਲ ਕਰਦੇ ਆ ਉਹ ਗੁਰੂ ਤੇਗ ਬਹਾਦਰ ਦੇ ਹੋਣ ਹਾਰ ਸਤਿਗੁਰੂ ਜੀ ਧੰਨ ਧੰਨ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਉਸ ਅਨੰਦਪੁਰ ਦੀ ਧਰਤੀ ਤੋਂ ਸਾਰੀ ਜਿਹੜੀ ਜਾਤ ਪਾਤ ਊਚ ਨੀਚ ਰਾਜੇ ਤੇ ਗਰੀਬ ਪਖਾਰੀ ਦੀ ਸਾਰੇ ਫਾਸਲੇ ਮਿਟਾ ਦਿੱਤੇ ਜਿਹੜੇ ਫਾਸਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮਟਾਏ ਸੀ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਗੁਰਸ਼ਬਦ ਦੀ ਚਾਰਨਾ ਕੀਤੀ ਉਸ ਵੇਲੇ ਦੇ ਅਨਿਆਈ ਲੋਕ ਜਿਹੜੇ ਧਰਮ ਨੂੰ ਵੱਖ-ਵੱਖ ਬੰਡੀਆਂ ਵਿੱਚ ਪਾ ਕੇ ਬੈਠੇ ਸੀ ਤੇ ਸਤਿਗੁਰ ਜੀ ਨੇ ਉੱਚ-ਨੀਚ ਗਰੀਬ-ਅਮੀਰ ਦਾ ਸਾਰਾ ਫਾਸਲਾ ਮਟਾ ਕੇ ਇੱਕ ਸਮਦਲ ਤੇ ਸਾਰੀ ਲੋਕਾਈ ਨੂੰ ਲੈ ਕੇ ਆਂਦਾ ਸੀ ਉਹ ਸਮਦਲ ਤੇ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਪਵਿੱਤਰ ਪੰਗਤ ਦੇ ਵਿੱਚ ਸਾਰਿਆਂ ਨੂੰ ਉੱਥੇ ਗਰੀਬ ਅਮੀਰ ਦਾ ਕੋਈ ਫਾਸਲਾ ਨਹੀਂ ਤੇ ਪਹਾੜੀ ਰਾਜੇ ਕਿਸ ਕੰਮ ਕਰਕੇ ਵਿਰੋਧ ਕਰਦੇ ਸੀ ਉਹ ਇਸ ਕਰਕੇ ਵਿਰੋਧ ਕਰਦੇ ਸੀ ਆਪਣੀ ਜਾਤ ਦਾ ਅਮਾਨਨ ਵਿੱਚ ਛੱਡ ਦੇ ਕਹਿੰਦੇ ਸਤਗੁਰੂ ਜੀ ਤੁਹਾਡੀ ਸ਼ਰਨ ਚ ਆ ਜਾਣੇ ਪਰ ਅਮਰਤ ਬਖਰਾ ਤਿਆਰ ਕਰੋ ਸਤਗੁਰੂ ਜੀ ਨੇ ਕਿਹਾ ਨਹੀਂ ਇਹ ਸਾਡਾ ਸੰਧਾਨਤ ਨਹੀਂ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਗਰਬਾਣੀ ਰਾਹੀਂ ਗਾਨ ਕਾ ਉਦਰੀ ਹਾਰ ਕਹੇ ਤੋਤੰ ਅਜਾ ਮਲ ਪਾਪੀ ਜਗ ਜਾਣੇ ਨਿਮਕ ਮਾਹੇ ਨਸਤਾਰਾ ਇਹ ਗੁਰਸਿੱਖੀ ਦੀ ਖੇਡ ਸਤਿਗੁਰਜੀ ਜਿਹੜੇ ਹਿਰਦੇ ਸੱਚ ਗੁਜੇ ਇਸ ਵਿਚਾਰ ਦੇ ਹੁੰਦੇ ਉਥੇ ਗੁਰਸ਼ਾਮਤ ਟਿਕ ਜਾਂਦਾ ਨਹੀਂ ਤਾਂ ਜਿਹੜੇ ਪੰਜ ਬਕਾਰ ਅੰਦਰ ਬੈਠੇ ਆ ਇਹ ਕੱਖ ਟਿਕਣ ਦੀ ਨਿੰਦੇ ਪਰ ਗੁਰੂ ਜੀ ਕਿਰਪਾ ਕਰੇ ਤੇ ਬਖਸ਼ਿਸ਼ ਕਰ ਦਿੰਦੇ ਰਹਿਮਤ ਕਰ ਦਿੰਦੇ ਆ ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਤੇ ਆਪਣੇ ਚਰਨ ਮubarਕ ਪਾਏ ਇਹ ਧਰਤੀ ਪਵਿੱਤਰ ਹੋ ਗਈ ਅੱਜ ਵੀ ਇੰਨੇ ਸਮੇਂ ਤੋਂ ਬਾਅਦ ਜਿਸ ਨੇ ਆਪਣਾ ਗੁਰੂ ਦਾ ਸਿੱਖ ਸੀਸ ਲਾਉਂਦਾ ਆਪਣੇ ਗੁਰੂ ਦੇ ਸਨਮੁਖ ਤੇ ਸਤਗੁਰ ਜੀ ਸੀਸ ਦੀਆਂ ਲਕੀਰਾਂ ਵੀ ਮਿਟੇ ਦਿੰਦੇ ਆ ਆਪਾਂ ਕਈ ਵਾਰੀ ਕਹਦੇ ਨਾ ਬਈ ਦੁਰਗਾ ਤੋਂ ਸਾਰਾ ਕੁਝ ਲੈ ਕੇ ਜਿਹੜੇ ਬੰਦਾ ਜਨਮਿਆ ਸੀ ਇਹ ਗੁਰੂ ਸਮਰਾਥ ਆ ਜਿਹੜਾ ਸਾਰੀਆਂ ਲਕੀਰਾਂ ਵੀ ਮਿਟੇ ਦਿੰਦਾ ਇਹ ਗੁਰੂ ਉਹ ਆ ਜੇ ਸਤਗੁਰ ਦੇ ਦਰ ਦੇ ਉੱਤੇ ਸੱਚੇ ਸੁੱਚੇ ਹੋ ਕੇ ਆ ਜਾਈਏ ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ ਜੇ ਸ਼ਰਨ ਦੇ ਵਿੱਚ ਆ ਜઈએ ਫੇਰ 사ਤਗੁਰੂ ਜੀ ਪਤਿਤ ਪਾਵਨ ਕਰ ਦਿੰਦੇ ਆ ਸੋ ਆਓ ਸਾਰੇ ਇਸ ਗੱਲ ਦਾ ਵੀ ਨਿਰਣਾ ਕਰੀਏ ਬੱਚਿਆਂ ਨੂੰ ਮੁਬਾਰਕਬਾਦ ਦੇਣਾ ਕਿਸ ਗੱਲ ਦੀ ਤੁਸੀਂ ਸਮਾਂ ਆਪਣਾ ਅਜਾਈ ਨਹੀਂ ਗਵਾਇਆ ਜਿਹੜੀ ਤੁਹਾਡੀ ਛੋਟੀ ਉਮਰ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਾਨੂੰ ਫਾਇਦਾ ਹੋ ਜਾਂਦਾ ਜਿਹੜਾ ساری ਉਮਰ ਤੁਸੀਂ ਲੈਣਾ ਕਿਉਂਕਿ ਬੱਚਿਆਂ ਦਾ ਕੰਠ ਬਹੁਤ ਸ਼ੁੱਧ ਹੁੰਦਾ ਇਹ ਹਰ ਇੱਕ ਚੀਜ਼ ਨੂੰ ਛੇਤੀ ਪਕੜ ਬਣਾ ਲੈਂਦੇ ਆ ਤੇ ਜੇ ਅੱਜ ਤੁਸੀਂ ਇਸ ਗੱਲ ਦਾ ਤਹੱਈਆ ਕਰ ਲਓ ਭਈ ਜਪਜੀ ਸਾਹਿਬ ਕੰਠ ਕਰਨ ਗੱਡੀ 'ਚ ਸਫ਼ਰ ਕਰਦੇ ਹੋਵੋ ਜਹਾਜ਼ ਸਫ਼ਰ ਕਰਦੇ ਹੋਵੋ ਕਿਤੇ ਹੋਰ ਥਾਂ ਬੈਠੇ ਹੋਵੋ ਜਿੱਥੇ ਮਰਜੀ ਅੰਮ੍ਰਿਤ ਵੇਲਾ ਹੋਇਆ ਉਸ ਵੇਲੇ ਅ ਜਪਜੀ ਸਾਹਿਬ ਦਾ ਜਾਪ ਕਰ ਲਓ ਤੇ ਜੇ ਬੱਚੇ ਹੋਰ ਅਗਾਹ ਪਲਾਂਘ ਪੁੱਟਣ ਦੇ ਪੰਜਾਂ ਬਾਣੀਆਂ ਦਾ ਨਿਤਨੇਮ ਉਹਦੀ ਪਰਪਕਤਾ ਸੋਦਰ ਤੇ ਕੀਰਤਨ ਸੋਲੇ ਦੀ ਪਰਪਕਤਾ ਆ ਜਾਏ ਮੈਂ ਵਾਅਦੇ ਨਾ ਕਹਿ ਸਕਦਾ ਦੁਨਿਆਵੀ ਪੜ੍ਹਾਈ ਵੀ ਤੇ ਉੱਤੇ ਜਿਹੜੀ ਹਾਲਤ ਤੇ ਪਾਲਤ ਇਹ ਦੋਏ ਸਤਿਗੁਰਜੀ ਸਵਾਰ ਦਿੰਦੇ ਆ ਕਿਉਂਕਿ ਜਿਸ ਵੇਲੇ ਗੁਰਸ਼ਬਦਾਂ ਅੰਦਰ ਟਿਕਾ ਹੁੰਦਾ ਗੁਰਸ਼ਬਦ ਦੀ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਆ ਉਸ ਵੇਲੇ ਫਿਰ ਜਿਹੜਾ ਖੇੜਾ ਮਨ ਦੇ ਵਿੱਚ ਆ ਜਾਂਦਾ ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਸਮਾਂ ਜਿਹੜਾ ਆ ਉਹ ਬੜਾ ਭਿਆਨਕਰ ਚੱਲ ਰਿਹਾ ਕਾਲ ਯੁਗ ਦੀ ਹਵਾ ਵੀ ਬਹੁਤ ਤੇਜ਼ ਤੇ ਤੱਤੀ ਵਗ ਰਹੀ ਆ ਪਰ ਗੁਰਨਾਨਕ ਦੇਵ ਪਾਤਸ਼ਾਹ ਦੇ ਪੰਜਵੇਂ ਸਰੂਪ ਗੁਰੂ ਅਰਜਨ ਦੇ ਪਾਤਸ਼ਾਹ ਨੇ ਲੋਹਾ ਤੱਤੀਆਂ ਵੀ ਠੰਡੀਆਂ ਕਰ ਦਿੱਤੀਆਂ ਸਮਾਂ ਜਿਹੜਾ ਗਰਮ ਸੀ ਉਹਨੂੰ ਵੀ ਠੰਡਾ ਕਰਤਾ ਰੇਤਾਂ ਨੂੰ ਵੀ ਠੰਡਾ ਕਰ ਦਿੱਤਾ ਇਹ ਗੁਰੂ ਸਾਹਿਬ ਕਿਰਪਾ ਕਰਨੇ ਸਤਗੁਰਜੀ ਦੀ ਕਿਰਪਾ ਤੇ ਬਖਸ਼ਿਸ਼ ਜਿਹੜੇ ਸਿਧਾਂਤ ਸਾਨੂੰ ਸਤਗੁਰਜੀ ਨੇ ਬਖਸ਼ਿਸ਼ ਕੀਤੇ ਸੀ ਉਹ ਆਪ ਪਿੰਡੇ ਤੇ ਹੰਡਾਏ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਗ੍ਰਸਥ ਦਾ ਮਾਰਗ ਸ਼ੁਰੂ ਕੀਤਾ ਤੇ ਸਿੱਖਾਂ ਨੂੰ ਉਦੇਸ਼ ਕੀਤਾ ਕਿਉਂਕਿ ਉਸਲੇ ਜੋਗੀ ਨਾਥ ਹੋਰ ਦੂਜੇ ਜਿਹੜੇ ਜੰਗਲਾਂ ਨੂੰ ਦੌੜ ਜਾਂਦੇ ਸੀ ਧੂਨੇ ਤਾਂ ਪਾਉਂਦੇ ਸੀ ਸਰੀਰ ਨੂੰ ਕਸ਼ਟ ਦਿੰਦੇ ਸੀ ਸਤਗੁਰਾਂ ਨੇ ਸਾਰਿਆਂ ਨੂੰ ਉਹ ਨਿਰਮਲ ਹੋਈਆਂ ਰੂਹਾਂ ਨੂੰ ਗੁਰਸ਼ਬਦਾਂ ਸਿੱਟਾ ਦੇ ਕੇ ਗੁਰਸ਼ਬਦ ਰਾਹੀਂ ਸੋਚੀ ਬਖਸ਼ਿਸ਼ ਕੀਤੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਜਿੱਥੇ ਬੱਚੇ ਸਾਰੇ ਅੱਜ ਚੇਚੇ ਤੌਰ ਤੇ ਪਹੁੰਚੇ ਕੈਂਪ ਦੇ ਵਿੱਚ ਇਹ ਸਾਬ ਵੀ ਲਿਆ ਹੋਣਾ ਕਈਆਂ ਨੇ ਸਕਾਲਰਸ਼ਿਪ ਵੀ ਪ੍ਰਾਪਤ ਕਰਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਕਾਮਨਾ ਵੀ ਕਰਦਾ ਉਹਨਾਂ ਦੇ ਮਾਪਿਆਂ ਦਾ ਵੀ ਕਿ ਤੁਸੀਂ ਪਹਾੜ ਨੂੰ ਜਾਣਾ ਸੀ ਖਰਚ ਕਰਕੇ ਆਉਣਾ ਸੀ ਇੱਥੋਂ ਤੁਸੀਂ ਬਹੁਤ ਕੁਝ ਪ੍ਰਾਪਤ ਕਰ ਲਿਆ ਗੁਰ ਸ਼ਬਦ ਦੀ ਪਵਿੱਤਰ ਗਰਬਾਣੀ ਕੀਰਤਨ ਦਫ਼ਤਰ ਸੁਜਾਉਣੀ ਗਰਬਾਣੀ ਕੰਠ ਮੁਕਾਬਲੇ ਤੁਸੀਂ ਇੱਥੋਂ ਪ੍ਰਾਪਤ ਕੀਤੇ ਇਹ ਅਮੋਲਕ ਖਜ਼ਾਨਾ ਆ ਇਹ ਨਹੀਂ ਮੁੱਕਦਾ ਇਹ ਬੰਦਾ ਜੇ ساری ਉਮਰ ਇਸ ਗੱਲ ਨੂੰ ਖੜਾਈ ਜਾਂਦਾ ਪਵਿੱਤਰ ਗਰਬਾਣੀ ਕੇ ਲਈ ਕੰਠ ਹੋ ਗਈ ਇਹ ਸਭ ਤੋਂ ਵੱਡਾ ਅਮੋਲਕ ਖਜ਼ਾਨਾ ਸਿੱਖ ਦੇ ਪੱਲੇ ਪੈਂਦਾ ਸੋ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਪਰਿਵਾਰਾਂ ਦਾ ਵੀ ਧੰਨਵਾਦ ਕਰਦਾ ਕਈ ਦੂਰੋਂ ਦੂਰੋਂ ਵੀ ਬੱਚੇ ਆਉਂਦੇ ਹੋਣੇ ਆ ਤੇ ਚੀਚੇ ਤੌਰ ਤੇ ਧੰਨਵਾਦ ਕਰਦਾ ਮੈਂ ਸਾਡੇ ਸਿੰਘ ਸਾਹਿਬ ਗਿਆਨ ਬਾਬਾ ਟੇਕ ਸਿੰਘ ਜੀ ਪਹੁੰਚੇ ਚੀਚੇ ਤੌਰ ਤੇ ਦਮਦਮਾ ਸਾਹਿਬ ਦੇ ਜੱਫੀਦਾਰ ਸਾਹਿਬ ਔਰ ਚੀਚਾ ਧੰਨਵਾਦ ਕਰਦਾ ਬਾਬਾ ਬੂਟਾ ਸਿੰਘ ਜੀ ਕਈ ਵਾਰੀ ਅਸੀਂ ਸਟੇਜਾਂ ਤੇ ਗੱਲਾਂ ਵੀ ਕਰ ਜਾਂਦੇ ਆ ਇੱਕ ਦੂਏ ਦੀ ਅਸੀਂ ਕਈ ਵਾਰੀ ਜਿਦਾ ਕਹਿ ਲਓ ਭਈ ਸਾਡਾ ਸੁਭਾਅ ਹੁੰਦਾ ਪਰ ਕਿਉਂਕਿ ਬਾਬਾ ਜੀ ਮੇਰੇ ਨਾਲ ਮੈਂ ਮੁੱਖ ਸਕੱਤਰ ਸੀ ਉਮੀਦ ਪ੍ਰਧਾਨ ਵੀ ਰਹੇ ਸਾਡੀਆਂ ਬੜੀਆਂ ਸਾਂਝਾਂ ਵੀ ਆ ਉਹ ਸਾਂਝਾਂ ਕੋ ਨਿਜ ਦੀਆਂ ਨਹੀਂ ਉਹ ਕੋ ਲਾਲਚ ਦੀਆਂ ਨਹੀਂ ਕੇਵਲ ਤਾਂ ਕੇਵਲ ਗੁਰਮਤ ਦੀਆਂ ਸਾਂਝਾਂ ਇਹ ਬਹੁਤ ਘੱਟ ਅੱਜ ਦੇ ਸਮੇਂ ਦੇ ਵਿੱਚ ਅਜੋਕੇ ਯੁੱਗ ਦੇ ਵਿੱਚ ਆ ਜਿਹੜੀ ਗੁਰਮਤ ਦੀ ਸਾਂਝ ਰੱਖਦੇ ਆ ਨਹੀਂ ਤਾਂ ਸੱਚ ਕਰਕੇ ਜਾਣੋ ਮੇਰੇ ਪਿੱਛੇ ਦਾ ਫਿਰ ਉਹ ਜਿੱਦਾਂ ਤੁਸੀਂ ਜਾਣਦੇ ਆ ਪ੍ਰਧਾਨ ਦਾ ਕੀ ਹਾਲ ਹੁੰਦਾ ਆਹ ਦੇ ਦਿਓ ਆਹ ਦੇ ਦਿਓ ਆਹ ਦੇ ਦਿਓ ਪਰ ਇਹ ਬਾਬਾ ਬੂਟਾ ਸਿੰਘ ਜੀ ਗੁਰਮਤ ਦੇ ਉੱਤੇ ਬਹੁਤ ਪਹਿਰਾ ਵੱਡਾ ਤਕੜਾ ਹੋ ਕੇ ਦਿੰਦੇ ਆ ਤੇ ਸਤਿਗੁਰ ਜੀ ਨੇ ਸੋਝੀ ਵੀ ਬਖਸ਼ਿਸ਼ ਕੀਤੀ ਆ ਤੇ ਜਿਹਲੇ ਸੋਝੀ ਆ ਜਾ ਸੇਖ ਨੂੰ ਨਾ ਫੇਰ ਆਪ ਤਾਂ ਤਰਦਾ ਲੋਕਾਂ ਨੂੰ ਵੀ ਤਾਰ ਜਾਂਦਾ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਚੇਚੇ ਤੌਰ ਤੇ ਮੇਰਾ ਵੀਰ ਮੇਜਰ ਸਿੰਘ ਢਿੱਲੋਂ ਬਾਬਾ ਅਸਰਦਾਰ ਅਮਰੀਕ ਸਿੰਘ ਜੀ ਕੋਟ ਸ਼ਮੀਰ ਇਹ ਵੀ ਕਈ ਵਾਰੀ ਮੇਰੇ ਨਾਲ ਕਿਉਂਕਿ ਸੰਤ ਸੇਵੀ ਦੋਹੇ ਸ਼ਰੀਰ ਆ ਕਈ ਵਾਰੀ ਝਗੜਾ ਵੀ ਮੇਰੇ ਨਾਲ ਕਰ ਲੈਂਦੇ ਆ ਤੇ ਮੈਂ ਕਹਿੰਦਾ ਹੁੰਦਾ ਜਿੱਥੇ ਝਗੜਾ ਹੋਵੇ ਪਿਆਰ ਉੱਥੇ ਹੀ ਹੁੰਦਾ ਝਗੜਾ ਕੋ ਕੁੱਟ ਮਾਰਦਾ ਨਹੀਂ ਹੁੰਦਾ ਜਾਂ ਕੋ ਹੱਥੋਂ ਪਾਈਦਾ ਨਹੀਂ ਹੁੰਦਾ ਵਿਚਾਰਾਂ ਦੀ ਵਿਚਾਰ ਹੁੰਦੀ ਆ ਸੋਜੀ ਵਾਲੇ ਦੋਏ ਸਾਡੇ ਵੀਰ ਮਿੱਠੂ ਸਿੰਘ ਖਾਨ ਨੇ ਚਲ ਕਾਨੇ ਕੇ ਮੇਰੇ ਖਾ ਚਲ ਗਿਆ ਕਿ ਬੈਠੇ ਆ ਚਲੋ ਉਹ ਥੋੜੇ ਜਿਹਾ ਫਿਰ ਤੇਜ਼ੀ ਕਰ ਗਏ ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਉਹ ਤੇ ਮੈਂ ਕਦੇ ਪੱਖਪਾਤ ਨਹੀਂ ਕਿਸੇ ਦਾ ਵੀ ਕੀਤਾ ਜਤਨ ਕਰਦਾ ਹੁਣ ਨਾ ਸਾਰਿਆਂ ਨੂੰ ਇੱਕ ਸਮੂਹਲ ਤੇ ਰੱਖਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਮੇਰਾ ਵੀਰ ਸਰਦਾਰ ਨਿਸ਼ਾਨ ਸਿੰਘ ਡਾਕਟਰ ਸਾਹਿਬ ਜਿਹੜੇ ਤੁਹਾਡੇ ਹਲਕੇ ਦੇ ਇੰਚਾਰਜ ਆ ਤੇ ਬਹੁਤ ਸਾਰੇ ਤੁਹਾਡੇ ਸਰਕਲਾਂ ਦੇ ਜ਼ਥੇਦਾਰ ਤੇ ਦੂਸਰੇ ਵੀ ਸਾਰੇ ਜਿੰਨੇ ਵੀ ਤੁਸੀਂ ਆਏ ਆ ਤੇ ਇਸ ਇਥੋਂ ਦੀ ਕਮੇਟੀ ਉਹਨਾਂ ਦੇ ਪ੍ਰਧਾਨ ਸਾਹਿਬ ਤੇ ਬਾਕੀ ਮੈਂਬਰ ਸਾਹਿਬਾਨ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ ਕਿਉਂਕਿ ਬਾਬਾ ਜੀ ਨੇ ਦੋ ਤਿੰਨ ਗੱਲਾਂ ਇਕੱਠੀਆਂ ਗਿਣ ਦਿੱਤੀਆਂ ਕਿਉਂਕਿ ਜਿਹੜਾ 87 ਦਾ ਗੁਰਦੁਆਰਾ ਤੁਹਾਡਾ ਆ ਆ ਸ਼੍ਰੋਮਣੀ ਕਮੇਟੀ ਕੋਈ ਮਦਦ ਨਹੀਂ ਦੇ ਸਕਦੀ ਕਾਨੂੰਨ ਮੁਤਾਬਕ ਕਿਉਂਕਿ ਇੱਕ ਸਿਸਟਮ ਬਣਿਆ ਹੈ ਸਿਸਟਮ ਦੇ ਨਾਲ ਸਿਸਟਮ ਚੱਲਦਾ ਲਾਇਬ੍ਰੇਰੀ ਦੇ ਤੁਹਾਨੂੰ ਕਿਤਾਬਾਂ ਦੇ ਦੇ ਦਿਆਂਗੇ ਉਹ ਕੁਝ ਦਿਨ ਜਿਹੜਾ ਮਰਜ਼ੀ ਆ ਜਿਓ ਉਹ ਤਾਂ ਤੁਸੀਂ ਕਿਸੇ ਦਿਨ ਵੀ ਭੇਜ ਦਿਓ ਕਿਸੇ ਨੂੰ ਹੋ ਜਾਊਗਾ ਜਿੱਥੇ ਤੱਕ ਰਹੀ ਗੱਲ ਦਫ਼ਤਰ ਦੀ ਤੇ ਡਿਸਪੈਂਸਰੀ ਦੀ ਬਾਬਾ ਬਚਨ ਸਿੰਘ ਜੀ ਜਿਹੜੇ ਤੁਹਾਡਾ ਬਾਬੂ ਸਿੰਘ ਜੀ ਜਿਹੜੇ ਤੁਹਾਡੇ ਇੱਥੇ ਕਾਰ ਸੇਵਾ ਕਰਾਉਂਦੇ ਆ ਇਹਨਾਂ ਨੂੰ ਕੋ ਮਤਾ ਕਰਦੇ ਆਂ ਜੇ ਉਥੋਂ ਥੋੜਾ ਬੋਤਾ ਮਟੀਰੀਅਲ ਦੇ ਦੇਂਗੇ ਕਰਾਉਣਾ ਤੁਹਾਨੂੰ ਆਪ ਪੈਣਾ ਕਿਉਂਕਿ ਕਾਨੂੰਨੀ ਤੌਰ ਤੇ ਸ਼੍ਰੋਮਣੀ ਕਮੇਟੀ ਵਿੱਚੋਂ 87 ਦੇ ਅਸਥਾਨ ਨੂੰ ਜਿਹੜੇ ਆ ਉਹ ਪੈਸੇ ਜਾਂ ਕੋਈ ਹੋਰ ਦਿੱਤਾ ਨਹੀਂ ਜਾ ਸਕਦਾ ਪਰ ਕਿਤਾਬਾਂ ਦਾ ਭਾਵੇਂ ਕੱਲ ਨੂੰ ਭੇਜ ਦਿਓ ਕਿਸੇ ਨੂੰ ਐਤਵਾਰਿਆ ਪਰਸੋਂ ਭੇਜ ਦਿਓ ਉਹ ਤੁਹਾਨੂੰ ਲਾਇਬ੍ਰੇਰੀ ਸਾਰੀ ਭੇਜ ਦੇਾਂਗੇ ਆ ਬਾਕੀ ਜਿਹੜੇ ਆਏ ਵੀ ਤੁਸੀਂ ਇੱਕ ਲਿਖ ਕੇ ਭੇਜਦੇ ਹੋ ਆਪਣੇ ਵੱਲੋਂ ਨਹੀਂ ਬਾਬਾ ਜੀ ਵੱਲੋਂ ਭੇਜਿਓ ਇਹਦਾ ਵੀ ਜਿਹੜਾ ਗੁਰੂ ਸਾਹਿਬ ਕਿਰਪਾ ਕਰਨ ਸਾਰਾ ਕਿਉਂਕਿ ਇਹ ਵੀ ਖਜ਼ਾਨਾ ਤੁਹਾਡਾ ਆ ਉਹ ਵੀ ਖਜ਼ਾਨਾ ਤੁਹਾਡਾ ਤੇ ਬਾਬਾ ਜੀ ਨੂੰ ਪਤਾ ਮੇਰਾ ਪੈਸੇ ਦੇ ਮਾਮਲੇ 'ਚ ਹੱਥ ਬਹੁਤ ਟਾਈਟ ਰਹਿੰਦਾ ਟਾਈਟ ਇਸ ਕਰਕੇ ਰਹਿੰਦਾ ਇਹ ਨਹੀਂ ਕਿ ਕੋ ਖਜ਼ਾਨਾ ਕਿਸੇ ਨੇ ਘਰ ਨੂੰ ਲੈ ਕੇ ਜਾਣ ਜਾਂ ਕਿੱਥੇ ਜਾਣਾ ਹੈ ਮੈਂਬਰਾਂ ਦਾ ਤੇ ਗੁਰੂ ਦੀ ਗੋਲਕ ਦਾ ਖਜ਼ਾਨਾ ਤੇ ਮੇਰਾ ਹਰ ਵੇਲੇ ਇਹ ਚਿੰਤ ਕਰਦਾ ਵੀ ਸਤਗੁਰੂ ਜੀ ਇਹ ਖਜ਼ਾਨਾ ਸਹੀ ਥਾਂ ਦੇ ਤੇ ਲੱਗੇ ਜਿੱਥੇ ਲੋੜਿਆ ਉੱਥੇ ਲੱਗੇ ਮੈਂ ਫਿਰ ਅੰਤ ਦੇ ਵਿੱਚ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਤੁਹਾਨੂੰ ਬਿਨੈ ਮਰਤਾ ਸਹਿਤ ਬੇਨਤੀ ਵੀ ਕਰਨੀ ਚਾਹਣਾ ਅੱਜ ਅਜੋਕਾ ਯੁੱਗ ਜਿਹੜਾ ਮੇਰੀ ਬੇਟੀ ਕਹਿ ਕੇ ਗਈ ਨਾ ਸੋਸ਼ਲ ਮੀਡੀਆ ਦਾ ਠੀਕ ਹੈ ਫਾਇਦਾ ਵੀ ਆ ਪਰ ਨੁਕਸਾਨ ਬਈ ਬਹੁਤ ਵੱਡਾ ਕਰ ਰਿਹਾ ਇਹ ਜਿੰਨੇ ਮੇਰੇ ਸਾਰੇ ਵੀਰ ਬੈਠੇ ਆ ਕਿਉਂਕਿ ਮੈਂ ਆਪ ਤਾਂ ਬਈ ਫੇਸਬੁੱਕ ਚਲਾਉਂਦਾ ਨਹੀਂ ਨਾ ਮੈਨੂੰ ਚਲਾਉਣੀ ਨਾ ਮੈਂ ਇਸ ਕੰਮ ਦੇ ਵਿੱਚ ਪੈਣਾ ਹੀ ਨਾ ਮੈਨੂੰ ਦੂਸਰੇ ਕਈ ਵਾਰੀ ਦਿਖਾ ਲ ਵੀ ਦਿੰਦੇ ਆ ਪਰ ਇੱਕ ਐਸਾ ਦੁਸ਼ਮਣ ਬਣ ਗਿਆ ਖਾਸ ਕਰਕੇ ਸਿੱਖਾਂ ਦਾ ਮੈਂ ਇੱਕ ਦਿਨ ਇੱਕ ਬੰਦੇ ਨੂੰ ਉਹ ਫੇਸਬੁੱਕ ਚ ਲਾਉਂਦਾ ਮੈਂ ਉਹਨੂੰ ਕਿਹਾ ਵੀ ਤੇਰੀ ਜਥੇਬੰਦੀ ਕਿਹੜੀ ਆ ਕਹਿੰਦਾ ਜੀ ਮੇਰੀ ਜਥੇਬੰਦੀ ਆ ਮੋਬਾਈਲ ਆ ਮੈਂ ਮੋਬਾਈਲ ਸਮਝਿਆ ਤੇ ਆਪਣੇ ਚਲਦਾ ਵਹੀਰ ਨਿਹੰਗ ਸਿੰਘਾਂ ਦਾ ਤਾਂ ਮੋਬਾਈਲ ਹੁੰਦਾ ਵੀ ਉਹਨੂੰ ਕਹ ਲੀ ਇੰਗਲਿਸ਼ ਚ ਕੋ ਚਲਦਾ ਵਹੀਰ ਹੁੰਦਾ ਨਿਹੰਗ ਸਿੰਘਾਂ ਦਾ ਤੇ ਉਹ ਕਿ ਮੋਬਾਈਲ ਤੇਰਾ ਕੀ ਹੋਇਆ ਕਹਿੰਦਾ ਜੀ ਆ ਤੇ ਮੈਂ ਕਿਹਾ ਤੇਰੇ ਮੈਂਬਰ ਕਹਿੰਦਾ ਮੈਂਬਰ ਵੀ ਮੇਰਾ ਇਹ ਤੇ ਮੈਂ ਕਿਹਾ ਇਹ ਕਿਦਾਂ ਕਹਿੰਦਾ ਅੰਦਰ ਵੜ ਕੇ 10 ਮਿੰਟ ਜਿੰਦਾ ਕਰ ਦਿੰਨਾ ਜੋ ਹੁੰਦਾ ਧਰਤੀ ਤੋਂ ਜ਼ਮੀਨ ਤੇ ਜ਼ਮੀਨ ਤੋਂ ਧਰਤੀ ਤੇ ਲੈ ਜਾਣਾ ਬਾਅਦ ਟਾਈਟਲ ਏਦਾਂ ਦਾ ਪਾ ਦੇਣਾ ਕਹਿੰਦਾ ਅਗਲਾ ਖੋਲ ਲੈਂਦਾ ਮੇਰੇ ਪੈਸੇ ਬਣ ਜਾਂਦੇ ਇਹ ਕੋਈ ਵਪਾਰ ਧੰਦਾ ਨਹੀਂ ਸਤਗੁਰੂ ਜੀ ਦੀ ਗਰਵਾਣੀ ਸਤਗੁਰੂ ਜੀ ਨੇ ਦਸਾਂ ਪਾਤਸ਼ਾਹਿਆਂ ਦੇ ਸਰੂਪ ਹੋ ਕੇ ਕਈ ਵਾਰੀ ਅੱਜ ਸਵਾਲ ਵੀ ਉੱਠਦੇ ਆ ਪੇ ਦਸਾਂ ਪਾਤਸ਼ਾਹਿਆਂ ਦਾ ਸਰੂਪ ਕਿਉਂ ਕਹਿੰਦੇ ਆ ਤੁਹਾਡੇ ਵੀ ਕਈ ਵਾਰੀ ਮਨ ਚ ਆਉਂਦੀ ਹੋਣੀ ਨਾ ਗੱਲ ਕਿ ਸਤਗੁਰੂ ਜੀ ਦੇ ਵਿੱਚ ਭਟ ਬੈਠੇ ਆ ਸਤਗੁਰੂ ਜੀ ਭਗਤ ਬੈਠੇ ਆ ਸਤਗੁਰ ਜੀ ਦੇ ਵਿੱਚ ਸਤਗੁਰ ਜੀ ਦੇ ਸਿੱਖ ਬੈਠੇ ਇਹ ਗੁਰੂ ਸਾਹਿਬ ਨੇ ਮਾਣ ਬਖਸ਼ਿਸ਼ ਕੀਤਾ ਤੇ ਜਿੱਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕੀ ਕੀਤਾ ਸੀ ਸਤਗੁਰ ਜੀ ਨੇ ਨਾਰੀਅਲ ਤੇ ਪੰਜ ਪੈਸੇ ਰੱਖ ਜਾਂ ਉਦੋਂ ਜਿਹੜੇ ਟਕੇ ਚੱਲਦੇ ਸੀ ਰੱਖ ਕੇ ਸਤਗੁਰਾਂ ਨੇ ਨਮਸਕਾਰ ਕੀਤੀ ਗੁਰਤਾ ਗੱਦੀ ਬਖਸ਼ਿਸ਼ ਕੀਤੀ ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬ ਤੋਂ ਬਾਅਦ ਆਪ ਦਰਸ਼ਨ ਕੀਤੇ ਇਹ ਇਦਾਂ ਹੀ ਦੱਸ ਪਾਛੇ ਇਦਾਂ ਹੀ ਚੱਲੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆ ਜਿਹੜਾ ਹੁਣ ਆਪਾਂ 350 ਸਾਲਾ ਮਨਾਉਣਾ ਉਹ ਸਤ ਗੁਰਾਂ ਦਾ ਤਾਂ ਆਪਾਂ ਸੀਸ ਦਿਵਸ ਜਿਹੜਾ ਆ ਉਹ ਮਨਾਉਣਾ ਹੀ ਆ ਨਾਲ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਉਹਨਾਂ ਦਾ ਵੀ 350 ਸਾਲਾ ਤੇ ਨਾਲ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ 350 ਸਾਲਾ ਗੁਰਤਾ ਗੱਦੀ ਦਿਵਸ ਵੀ ਆਪਾਂ ਮਨਾਉਣਾ ਚੇਤੇ ਰੱਖਿਓ ਜਿੱਦਾਂ ਇਹ ਦਸਾਂ ਪਾਤਸ਼ਾਹਿਆਂ ਦੀਆਂ ਜੋਤ ਤੇ ਦਸਮ ਪਾਤਸ਼ਾਹ ਨੇ ਫੇਰ ਕੀ ਕੀਤਾ ਸਤਗੁਰ ਜੀ ਨੇ ਪਵਿੱਤਰ ਉਸ ਹਜੂਰ ਸਾਹਿਬ ਦੀ ਧਰਤੀ ਤੇ ਜੋ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਅਸੂਲ ਸੀ ਅਸਲ ਗੁਰਤਾ ਗੱਦੀ ਦਾ ਉਹ ਗੁਰਤਾ ਗੱਦੀ ਦਸਮ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਇਸ ਕਰਕੇ ਨੂੰ ਦਸਾਂ ਪਾਤਸ਼ਾਹ ਸਿੰਘ ਦੀ ਜੋਤ ਕਹਿੰਨੇ ਬਾਕੀ ਸਤਕਾਰ ਜੋਗਿਆ ਸਾਰੇ ਜਿੰਨਿਆਂ ਦੀ ਗਰਵਾਣੀ ਇਹਦਾ ਸਤਗੁਰ ਜੀ ਨੇ ਪਰਪਕਾਰ ਕੀਤਾ ਸਮੁੱਚੀ ਮਨੁੱਖਤਾ ਨੂੰ ਵਿੱਚ ਸਾਰਿਆਂ ਨੂੰ ਇੱਕ ਸਮਤਲ ਤੇ ਲਿਆ ਕੇ ਜਿੱਥੇ ਸਿੱਖ ਗੁਰੂ ਸਾਹਿਬ ਜੀ ਨੂੰ ਦਰਸ਼ਨ ਪਰਚਨ ਕਰਦਾ ਨਾਮ ਸਕਾਰ ਕਰਦਾ ਉੱਥੇ ਬਾਕੀਆਂ ਨੂੰ ਵੀ ਸਾਰਿਆਂ ਨੂੰ ਨਾਮ ਸਕਾਰ ਕਰਦਾ ਸੋ ਗੁਰੂ ਸਾਹਿਬ ਕਿਰਪਾ ਕਰ ਅਨੁਸਾਰਿਆਂ ਦਾ ਹੀ ਫੇਰ ਦਿੱਤੀਆਂ ਢਗਾਈਆਂ ਤੋਂ ਬਹੁਤ ਬਹੁਤ ਧੰਨਵਾਦ ਬਹੁਤ سارے ਨਾਮ ਮੈਨੂੰ ਡਾਕਟਰ ਸਾਹਿਬ ਨੇ ਲਿਖ ਕੇ ਦਿੱਤੇ ਸੀ ਸਟੇਜਾਂ ਤੋਂ ਉਹਨਾਂ ਦਾ ਸਾਰਿਆਂ ਦਾ ਜਿਹੜਾ ਉਹ ਆ ਸਾਡਾ ਸੇਸ਼ ਤਕਤਰ ਪਹਿਲਾਂ ਸਾਡਾ ਸਰਦਾਰ ਬਲਦੇਵ ਸਿੰਘ ਸੀ ਉਹ ਪਹਿਲਾਂ ਹੀ ਇੱਥੋਂ ਆ ਕੇ ਕਰਕੇ ਅਨਾਉਂਸਮੈਂਟ ਕਰ ਗਏ ਸਾਰਿਆਂ ਦਾ ਦਿਲ ਦੀਆਂ ਡਗਹਾਈਆਂ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇਨੀ ਬੇਨਤੀ ਕਰਕੇ ਖਿਮਾ ਦਾ ਜਾਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੈਂ ਬਾਬਾ ਜੀ ਕੋ ਤੁਹਾਡੇ ਸੰਗਤਨ ਹੋਣ ਦੀ ਆਪ ਨੂੰ ਇਸ ਮਹੀਨੇ ਵਿੱਚ ਬੱਚੇ ਪਹਾੜਾਂ ਨੂੰ ਘਾਟ ਜਾਣ ਤੇ ਗੁਰਮਤਿ ਦੀ ਜਿਹੜੀ ਉਹ ਗੁਰਤੀ ਉਹ ਗ੍ਰਹਿਣ ਕਰਨ ਇਹੀ ਉਹ ਕਾਰਨ ਆ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਇੱਥੇ ਜਿਹੜੇ ਇਹ ਸਾਡੇ ਗੁਰਮਤ ਦੇ ਸਵਾਗਤ ਕੀਤੇ ਜਾਂਦੇ ਮੈਂ ਬੈਠਾ ਦੇਖਦਾ ਸੀ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪਰ ਉਪਕਾਰ ਕੀਤੇ ਜਿਨ੍ਹਾਂ ਦਾ ਆਪਾਂ ਹੁਣ 350 ਸਾਲਾਂ ਸੀਸ ਬਲੀਦਾਨ ਦੇ ਕੇ ਜਦੋਂ ਬਾਬਾ ਜੀਵਨ ਸਿੰਘ ਜੀ ਆਨੰਦਪੁਰ ਦੀ ਧਰਤੀ ਤੇ ਆਉਂਦੇ ਇਹ ਵੀ ਇੱਕ ਪੜਾ ਦੜਪਰਾ ਜਿਉਂ-ਜਿਉਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਤੁਰਦੇ ਆ ਉਹ ਅਸਥਾਨ ਜਿਨ੍ਹਾਂ ਅਸਥਾਨਾਂ ਤੇ ਉਹ ਜੀਵ ਜਿਹੜੇ ਲੰਬੇ ਅਰਸੇ ਤੇ ਸਤਿਗੁਰਾਂ ਦੇ ਦਰਸ਼ਨ ਲਈ ਤਤਪਰ ਹੋਇਆ ਉੱਥੇ-ਉੱਥੇ ਪੜਾ ਬਾਬਾ ਜੀਵਨ ਸਿੰਘ ਦੇ ਹੋਏ ਤੇ ਗੁਰਦੁਆਰਾ ਬਵਾਨਗੜ ਆ ਕੇ ਆਨੰਦਪੁਰ ਸਾਹਿਬ ਸਤਿਗੁਰ ਜੀ ਦਾ ਸ਼ੀਸ਼ ਉਸ ਧਰਤੀ ਦੇ ਸੁਸ਼ੋਭਤ ਕੀਤਾ ਗੁਰਦੁਆਰਾ ਸ਼ੀਸ਼ਗੰਜ ਜਿੱਥੇ ਸਤਗੁਰਾਂ ਦਾ ਸੰਸਕਾਰ ਕੀਤਾ ਗਿਆ ਸੀ ਇਸ ਦਾ ਤੇ ਉੱਥੇ ਆਪਾਂ ਇੱਕ ਨਿਗਾਹ ਮਾਰੀਏ ਮਾਤਾ ਗੁਜਰੀ ਜੀ ਉੱਥੇ ਬੈਠੇ ਆ ਉੱਥੇ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੈਠੇ ਆ ਜਿਸ ਵੇਲੇ ਸੰਸਕਾਰ ਹੋਇਆ ਬਾਬਾ ਜੀਵਨ ਸਿੰਘ ਨੂੰ ਪੁੱਛਿਆ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿ ਦਿੱਲੀ ਦੇ ਵਿੱਚ ਸਿੱਖਾਂ ਦਾ ਹਾਲ ਦੱਸੋ ਕੀ ਸੀ ਏਡੀ ਵੱਡੀ ਸ਼ਹਾਦਤ ਹੋਈ ਜਿਸ ਵੇਲੇ ਗੁਰੂ ਸਾਹਿਬ ਨੂੰ ਸਾਰਾ ਹਾਲ ਦੱਸਿਆ ਤੇ ਸਤਗੁਰ ਜੀ ਨੇ ਬਿਲਕੁਲ ਮੋਹਰੇ ਉਥੇ ਥੜਾ ਸਾਹਿਬ ਸਥਾਨ ਆ ਅਸੀਸ ਗਾਂਜ ਦੇ ਮੋਹਰੇ ਪਾਸੇ ਬੂੰਗਾ ਉਥੇ ਸਤਗੁਰਾਂ ਨੇ ਫਿਰ ਜਿਹੜੇ ਵਚਨ ਖਾਲਸਾ ਪੰਥ ਲਈ ਕੀਤੇ ਕਿ ਮੈਂ ਐਸਾ ਪੰਥ ਸਾਭ ਕੇ ਜਾਊਂਗਾ ਜਿਹਦੀ ਕੋਈ ਆਇਡੈਂਟੀਫਿਕੇਸ਼ਨ ਦੀ ਲੋੜ ਨਹੀਂ ਹੋਊਗੀ ਜਿਹੜਾ ਲੱਖਾਂ 'ਚ ਖੜਾ ਹੋਵੇ ਕਰੋੜਾਂ 'ਚ ਖੜਾ ਹੋਵੇ ਉਹਦੀ ਸਿਆਣ ਵਖਰੀ ਹੋਊਗੀ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਸੰਸਕਾਰ ਵਾਲੇ ਦਿਨ ਸਤਗੁਰਾਂ ਨੇ ਉਸ ਅਨੰਦਪੁਰ ਦੀ ਧਰਤੀ ਤੋਂ ਵਿਚਾਰ ਕਰਕੇ ਕਿਤੇ ਸੀ ਕਿ ਮੈਂ ਹੁਣ ਖਾਲਸਾ ਪ੍ਰਗਟ ਕਰੂੰਗਾ ਇਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਹੋਈ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਰਚਨਾ ਵੀ ਕੀਤੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਲੰਬਾ ਨਹੀਂ ਬੋਲਣਾ ਇੱਕ ਦੋ ਬਚਨ ਕਰਕੇ ਤੁਹਾਤੋਂ ਮੈਂ ਛੁੱਟੀ ਲੈ ਲੈਣੀਆਂ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਜਿਸ ਵੇਲੇ ਇਹ ਨਿਰਮਲ ਪੰਥ ਦੀ ਰਚਨਾ ਕੀਤੀ ਸੀ ਕਿਉਂਕਿ ਬਾਕੀ ਪਾਤਸ਼ਾਹਿਆਂ ਦੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਤਿੰਨ ਦਿਹਾੜੇ ਮਨਾਏ ਜਾਂਦੇ ਆ ਪਵਿੱਤਰ ਗੁਰਪੁਰਬ ਦੇ ਰੂਪ ਦੇ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਤੇ ਸਤਿਗੁਰਾਂ ਦਾ ਜੋਤੀ ਜੋਤ ਦਿਵਸ ਸਾਹਿਬ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਤੇ ਜੋਤੀ ਜੋਤ ਦਿਵਸ ਮਨਾਇਆ ਜਾਂਦਾ ਗੁਰਦਾ ਗੱਦੀ ਸਤਗੁਰ ਜੀ ਤੁਰ ਦਰਗਾਹ ਤੋਂ ਲੈ ਕੇ ਆਏ ਗੁਰਨਾਨਕ ਦੇ ਪਾਤਸ਼ਾਹ ਜੀ ਨੇ ਇਸ ਦੁਨੀਆ ਦੀ ਪਤਾ ਸੀ ਮੈਂ ਕਿਸੇ ਵੇਲੇ ਪਵਿੱਤਰ ਗਰਬਾਣੀ ਨੇ ਅਗਵਾਈ ਕਰਨੀ ਆ ਗੁਰ ਸ਼ਬਦ ਜਿਹੜੀ ਸਾਨੂੰ ਸਤਗੁਰ ਜੀ ਨੇ ਉਸ ਪਵਿੱਤਰ ਬੇਂਚੋਂ ਮੂਲ ਮੰਤਰ ਦੀ ਰਚਨਾ ਕਰਕੇ ਸ਼ੁਰੂਆਤ ਕੀਤੀ ਇਹ ਸ਼ੁਰੂਆਤ ਨਿਰੰਤਰ ਨੌਵੇਂ ਪਾਤਸ਼ਾਹ ਨੇ ਦੇਖੋ 1604 ਸਤਗੁਰਾਂ ਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਤੇ ਸਤਗੁਰਾਂ ਦੀ ਸ਼ਹਾਦਤ 1675 ਤੇ ਗੁਰੂ ਸਾਹਿਬ ਜੀ ਨੇ ਗੁਰੂ ਦਸਮ ਪਾਤਸ਼ਾਹ ਨੇ 60 ਸਾਲ ਲਗਭਗ 60 ਤੋਂ ਵੀ ਜ਼ਿਆਦਾ ਸਮਾਂ ਉਹ ਪਵਿੱਤਰ ਗਰਬਾਣੀ ਜਿਹੜੀ ਸਤਗੁਰ ਗੁਰ ਤੇਗ ਬਹਾਦਰ ਪਾਤਸ਼ਾਹ ਨੇ ਆਚਾਰੀ ਸੀ ਉਹਦੀ ਸੰਪੂਰਤਾ ਦਮਦਮੇ ਦੀ ਧਰਤੀ ਤੇ ਕੀਤੀ ਸਾਨੂੰ ਬਖਸ਼ਿਸ਼ ਕੀਤੀ ਸਤਗੁਰਾਂ ਨੇ ਅੱਜ ਸਿੱਖ ਕਈ ਵਾਰੀ ਦੌੜ ਪੈਂਦਾ ਸਰੀਰਾਂ ਦੇ ਮਗਰ ਠੀਕ ਕਿਹਾ ਸੀ ਇੱਥੇ ਦੋ ਤਰ੍ਹਾਂ ਦੇ ਮਨੁੱਖ ਦੀ ਜਿਹੜੀ ਮਨੋਵਿਗਿਆਨਕ ਆਪਾਂ ਜਿਹੜਾ ਅੰਦਰਲਾ ਮਰ ਜਾਂਦਾ ਇੱਕ ਤਾਂ ਡਰ ਭੈ ਦੇ ਨਾਲ ਇੱਕ ਲਾਲਚ ਦੇ ਨਾਲ ਤੇ ਸਤਗੁਰਾਂ ਦੇ ਉਸ ਪਵਿੱਤਰ ਧਰਤੀ ਦੇ ਕਿਹਾ ਸੀ ਕਿ ਮੈਂ ਖਾਲਸਾ ਇਦਾਂ ਦਾ ਰਚੂਗਾ ਜਿਹੜਾ ਨਾਂ ਭੈ ਦੇ ਵਿੱਚ ਕਿਸੇ ਭੈ ਦੇ ਵਿੱਚ ਰਹੂਗਾ ਤੇ ਨਾ ਕਿਤੇ ਲਾਲਚ ਚਾਊਗਾ ਤੇ ਜਿਹੜੇ ਨਰਵੈਤਾ ਦੇ ਵਿੱਚ ਜੀਵਨ ਜਿਉਂਦੇ ਆ ਉਹ ਸਤਗੁਰੂ ਦੀ ਦਰਗਾਹ ਦੇ ਵਿੱਚ ਸਤਕਾਰੇ ਵੀ ਜਾਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੀਤੇ ਪਰਪਕਾਰ ਇਸ ਧਰਤੀ ਦੇ ਲੋਕ ਦੇਣਾ ਨਹੀਂ ਦੇ ਸਕਦੇ ਜੇ ਸਤਗੁਰਾਂ ਦੀ ਸ਼ਹਾਦਤ ਨਾ ਹੁੰਦੀ ਸ਼ਾਇਦ ਅੱਜ ਆਪਾਂ ਸਾਰੇ ਐਸ ਸ਼ਕਲ ਦੇ ਵਿੱਚ ਨਾ ਹੁੰਦੇ ਹੋਰ ਕਿਸੇ ਰੂਪ ਦੇ ਵਿੱਚ ਹੁੰਦੇ ਤੇ ਮੈਂ ਅਕਸਰ ਕਹਿਣਾ ਹੁੰਨਾ ਇਹਨੇ ਵੀ ਇੱਕ ਇਤਕਣ ਨਹੀਂ ਬਣਾ ਚਾਹੀਦਾ ਜਿਸ ਗੁਰੂ ਸਾਹਿਬ ਨੇ ਦੂਸਰਿਆਂ ਲਈ ਆਪਣਾ ਸੀਸ ਬਲੀਦਾਨ ਕੀਤਾ ਚੇਤਾ ਕਰੋ ਪੰਡਤ ਕਿਰਪਾ ਰਾਮ ਜੀ ਉਹ ਵੀ ਸਤ ਪੁਰਸੀ ਸਰਾਧ ਲੈ ਕੇ ਆਏ ਤੇ ਗੁਰੂ ਦਸਮ ਪਾਤਸ਼ਾਹ ਨੇ 9 ਸਾਲ ਦੀ ਆਜੂ ਦੇ ਵਿੱਚ ਕਿਉਂਕਿ ਪਤਾ ਸੀ ਸਤਗੁਰੂ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਣੀ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸਤਗੁਰ ਜੀ ਤੁਹਾਡੇ ਤੋਂ ਬਾਹਾਂਪੁਰਜ ਵੱਡਾ ਕੋਈ ਨਹੀਂ ਇਸ ਧਰਤੀ ਦੇ ਉੱਤੇ ਤੇ ਮੈਂ ਕਹਿਣਾ ਹੁੰਦਾ ਕਿ ਅੱਜ ਜੇ ਆਪਾਂ ਡੈਮੋਕਰੇਸੀ ਦੀ ਗੱਲ ਕਰਦੇ ਆ ਗੁਰੂ ਤੇਗ ਬਹਾਦਰ ਦੇ ਹੋਣ ਹਰ ਸਤਗੁਰੂ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਉਸ ਅਨੰਦਪੁਰ ਦੀ ਧਰਤੀ ਤੋਂ ਸਾਰੀ ਜਿਹੜੀ ਜਾਤ ਪਾਤ ਊਚ ਨੀਚ ਰਾਜੇ ਤੇ ਗਰੀਬ ਪਖਾਰੀ ਦੀ ਸਾਰੇ ਫਾਸਲੇ ਮਿਟਾ ਦਿੱਤੇ ਜਿਹੜੇ ਫਾਸਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮਿਟਾਏ ਸੀ ਸਤਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਗੁਰਸ਼ਬਦ ਦੀ ਚਾਰਨਾ ਕੀਤੀ ਉਸ ਵੇਲੇ ਦੇ ਅਨਿਆਈ ਲੋਕ ਜਿਹੜੇ ਧਰਮ ਨੂੰ ਵੱਖ-ਵੱਖ ਬੰਡੀਆਂ ਵਿੱਚ ਪਾ ਕੇ ਬੈਠੇ ਸੀ ਤੇ ਸਤਿਗੁਰ ਜੀ ਨੇ ਉੱਚ नीच ਗਰੀਬ ਅਮੀਰ ਦਾ ਸਾਰਾ ਫਾਸਲਾ ਮਟਾ ਕੇ ਇੱਕ ਸਮਦਲ ਤੇ ਸਾਰੀ ਲੋਕਾਈ ਨੂੰ ਲੈ ਕੇ ਆਂਦਾ ਸੀ ਉਹ ਸਮਦਲ ਤੇ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਪਵਿੱਤਰ ਪੰਗਤ ਦੇ ਵਿੱਚ ਸਾਰਿਆਂ ਨੂੰ ਉੱਥੇ ਗਰੀਬ ਅਮੀਰ ਦਾ ਕੋਈ ਫਾਸਲਾ ਨਹੀਂ ਤੇ ਪਹਾੜੀ ਰਾਜੇ ਕਿਸ ਕੰਮ ਕਰਕੇ ਵਿਰੋਧ ਕਰਦੇ ਸੀ ਉਹ ਇਸ ਕਰਕੇ ਵਿਰੋਧ ਕਰਦੇ ਸੀ ਆਪਣੀ ਜਾਤ ਦਾ ਅਮਾਨ ਨਹੀਂ ਛੱਡਦੇ ਕਹਿੰਦੇ ਸਤਗੁਰੂ ਜੀ ਤੁਹਾਡੀ ਸ਼ਰਨ ਚ ਆ ਜਾਣੇ ਪਰ ਅੰਮ੍ਰਿਤ ਵਖਰਾ ਤਿਆਰ ਕਰੋ ਸਤਗੁਰੂ ਜੀ ਨੇ ਕਿਹਾ ਨਹੀਂ ਇਹ ਸਾਡਾ ਸਿਧਾਂਤ ਨਹੀਂ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਗਰਵਾਣੀ ਰਹੀਂ ਗਾਨ ਕਾ ਉਦਰੀ ਹਾਰ ਕਹੇ ਤੋਤ ਅਜਾ ਮਲ ਪਾਪੀ ਜਗ ਜਾਣੇ ਨਿਮਕ ਮਾਹੇ ਨਿਸਤਾਰਾ ਇਹ ਗੁਰਸਿੱਖੀ ਦੀ ਖੇਡ ਸਤਗੁਰ ਜੀ ਜਿਹੜੇ ਹਿਰਦੇ ਸੱਚ ਗੁਜੇ ਇਸ ਵਿਚਾਰ ਦੇ ਹੁੰਦੇ ਉੱਥੇ ਗੁਰ ਸ਼ਬਦ ਟਿਕ ਜਾਂਦਾ ਨਹੀਂ ਤਾਂ ਜਿਹੜੇ ਪੰਜ ਬਕਾਰ ਅੰਦਰ ਬੈਠੇ ਆ ਇਹ ਕੱਖ ਟਿਕਣੇ ਨਿੰਦੇ ਪਰ ਗੁਰੂ ਜੀ ਕਿਰਪਾ ਕਰੇ ਤੇ ਬਖਸ਼ਿਸ਼ ਕਰ ਦਿੰਦੇ ਰਹਿਮਤ ਕਰ ਦਿੰਦੇ ਆ ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਤੇ ਆਪਣੇ ਚਰਨ ਮubarਕ ਪਾਏ ਇਹ ਧਰਤੀ ਪਵਿੱਤਰ ਹੋ ਗਈ ਅੱਜ ਵੀ ਇੰਨੇ ਸਮੇਂ ਤੋਂ ਬਾਅਦ ਜਿਸ ਨੇ ਆਪਣਾ ਗੁਰੂ ਦਾ ਸਿੱਖ ਸੀਸ ਲਾਉਂਦਾ ਆਪਣੇ ਗੁਰੂ ਦੇ ਸਨਮੁਖ ਤੇ ਸਤਗੁਰ ਜੀ ਸੀਸ ਦੀਆਂ ਲਕੀਰਾਂ ਵੀ ਮਿਟੇ ਦਿੰਦੇ ਆ ਆਪਾਂ ਕਈ ਵਾਰੀ ਕਹ ਦਿੰਨਾ ਵੀ ਦੁਰਗਾ ਤੋਂ ਸਾਰਾ ਕੁਝ ਲੈ ਕੇ ਜਿਹਲੇ ਬੰਦਾ ਜਨਮਿਆਂ ਸੀ ਇਹ ਗੁਰੂ ਸਮਰਾਥਿਆ ਜਿਹੜਾ ਸਾਰੀਆਂ ਲਕੀਰਾਂ ਵੀ ਮਟੇਨ ਦਿੰਦਾ ਇਹ ਗੁਰੂ ਉਹ ਆ ਜੇ ਸਤਗੁਰੂ ਦੇ ਦਰ ਦੇ ਉੱਤੇ ਸੱਚੇ ਸੁੱਚੇ ਹੋ ਕੇ ਆ ਜਾਈਏ ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ ਜੇ ਸ਼ਰਨ ਦੇ ਵਿੱਚ ਆ ਜਾਈਏ ਫੇ ਸਤਗੁਰ ਜੀ ਪਤਿਤ ਪਾਵਨ ਕਰ ਦਿੰਦੇ ਆ ਸੋ ਆਓ ਸਾਰੇ ਇਸ ਗੱਲ ਦਾ ਵੀ ਨਿਰਣਾ ਕਰੀਏ ਬੱਚਿਆਂ ਨੂੰ ਮੁਬਾਰਕਬਾਦ ਦੇਣਾ ਕਿਸ ਗੱਲ ਦੀ ਤੁਸੀਂ ਸਮਾਂ ਆਪਣਾ ਅਜਾਈ ਨਹੀਂ ਗਵਾਇਆ ਜਿਹੜੀ ਤੁਹਾਡੀ ਛੋਟੀ ਉਮਰ ਅਜ ਦੇ ਵਿੱਚ ਇੱਕ ਵੱਡਾ ਜਿਹੜਾ ਸਾਨੂੰ ਫਾਇਦਾ ਹੋ ਜਾਂਦਾ ਜਿਹੜਾ ساری ਉਮਰ ਤੁਸੀਂ ਲੈਣਾ ਕਿਉਂਕਿ ਬੱਚਿਆਂ ਦਾ ਕੰਠ ਬਹੁਤ ਸ਼ੁੱਧ ਹੁੰਦਾ ਇਹ ਹਰ ਇੱਕ ਚੀਜ਼ ਨੂੰ ਛੇਤੀ ਪਕੜ ਬਣਾ ਲੈਂਦੇ ਆ ਤੇ ਜੇ ਅੱਜ ਤੁਸੀਂ ਇਸ ਗੱਲ ਦਾ ਤਿਆਹਿਆ ਕਰ ਲਓ ਭਈ ਜਪਜੀ ਸਾਹਿਬ ਕੰਠ ਕਰਨ ਗੱਡੀ ਸਫ਼ਰ ਕਰਦੇ ਹੋਵੋ ਜਹਾਜ਼ ਸਫ਼ਰ ਕਰਦੇ ਹੋਵੋ ਕਿਤੇ ਹੋਰ ਥਾਂ ਬੈਠੇ ਹੋਵੋ ਜਿੱਥੇ ਮਰਜੀ ਅਮਰਤ ਵੇਲਾ ਹੋਇਆ ਉਸ ਵੇਲੇ ਅਜਪਜੀ ਸਾਹਿਬ ਦਾ ਜਾਪ ਕਰ ਲਵਾਂ ਤੇ ਜੇ ਬੱਚੇ ਹੋਰ ਅਗਾਹ ਫਲਾਂਗ ਪੁੱਟਣ ਜੇ ਪੰਜਾਬ ਬਾਣੀਆਂ ਦਾ ਨਿਤਨੇਮ ਉਹਦੀ ਪਰਪਕਤਾ ਸੋਧਰ ਤੇ ਕੀਰਤਨ ਸੋਲੇ ਦੀ ਪਰਪਕਤਾ ਆ ਜਾਏ ਮੈਂ ਵਾਦੇ ਨਾ ਕਹਿ ਸਕਦਾ ਦੁਨਿਆਵੀ ਪੜ੍ਹਾਈ ਵੀ ਤੇ ਉੱਤੇ ਜਿਹੜੀ ਹਲਤ ਤੇ ਪਲਤ ਇਹ ਦੋਏ ਸਤਿਗੁਰੂ ਜੀ ਸਵਾਰ ਦਿੰਦੇ ਆ ਕਿਉਂਕਿ ਜਿਸ ਵੇਲੇ ਗੁਰਸ਼ਬਦਾਂ ਅੰਦਰ ਟਿਕਾ ਹੁੰਦਾ ਗੁਰਸ਼ਬਦ ਦੀ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਆ ਉਹ